ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਸਤਿੰਦਰ ਹੈ। ਬਚਪਨ ਵਿੱਚ ਮੈਂ ਆਪਣੇ ਮਾਤਾ-ਪਿਤਾ ਨੂੰ ਗਵਾ ਦਿੱਤਾ ਸੀ। ਕੁੜੀ ਹੋਣ ਦੇ ਨਾਤੇ ਘਰ ਵਾਲਿਆਂ ਨੇ ਮੇਰੀ ਜ਼ਿੰਮੇਵਾਰੀ ਲੈਣ ਤੋਂ ਇਨਕਾਰ ਕਰ ਦਿੱਤਾ। ਇੱਦਾਂ ਦੇ ਸਮੇਂ ਵਿੱਚ ਮੇਰੀ ਮਾਮੀ ਮੇਰੇ ਨਾਲ ਖੜ੍ਹੀ ਹੋਈ। ਉਹਨਾਂ ਨੇ ਮੇਰੀ ਦਾਦੀ ਅਤੇ ਘਰ ਵਾਲਿਆਂ ਨੂੰ ਬਹੁਤ ਗੱਲਾਂ ਸੁਣਾਈਆਂ ਅਤੇ ਮੈਨੂੰ ਲੈ ਕੇ ਯੂਪੀ ਆ ਗਈ। ਮੇਰੇ ਮਾਮਾ ਮਾਮੀ ਦੀ ਆਪਣੀ ਕੋਈ ਔਲਾਦ ਨਹੀਂ ਸੀ। ਮੇਰੇ ਰੂਪ ਵਿੱਚ ਉਹਨਾਂ ਨੂੰ ਇੱਕ ਧੀ ਮਿਲ ਗਈ। ਮਾਂ ਦੇ ਗੁਜ਼ਰਨ ਦੇ ਬਾਅਦ ਕੁਝ ਸਮੇਂ ਬਾਅਦ ਨਾਨੀ ਵੀ ਚੱਲ ਵਸੀ। ਮੈਂ ਮਾਮਾ ਮਾਮੀ ਦੇ ਪਿਆਰ ਦੁਲਾਰ ਵਿੱਚ ਵੱਡੀ ਹੋਈ। ਮਾਤਾ ਪਿਤਾ ਨੂੰ ਤਾਂ ਕਦੀ ਦੇਖਿਆ ਨਹੀਂ ਸੀ, ਤਾਂ ਉਹੀ ਮੇਰੇ ਲਈ ਮੇਰੇ ਮਾਤਾ ਪਿਤਾ ਸੀ। ਮੈਂ ਉਹਨਾਂ ਨੂੰ ਮੰਮੀ ਪਾਪਾ ਬੁਲਾਉਂਦੀ। ਪੜ੍ਹਾਈ ਦੇ ਨਾਲ ਨਾਲ ਮਾਂ ਦੀ ਸਿੱਖਿਆ ਨਾਲ ਮੈਂ ਘਰ ਦੇ ਕੰਮਾਂ ਵਿੱਚ ਨਿਪੁੰਨ ਹੋ ਗਈ। ਰੰਗ ਰੂਪ ਵੀ ਇੱਦਾਂ ਦਾ ਸੀ ਕਿ ਕੋਈ ਵੀ ਦੇਖ ਕੇ ਪ੍ਰਭਾਵਿਤ ਹੋਏ ਬਿਨਾਂ ਨਹੀਂ ਰਹਿੰਦਾ। ਵਕਤ ਬੀਤਦਾ ਗਿਆ। ਕੁਝ ਮਹੀਨਿਆਂ ਦੇ ਬਾਅਦ ਮੇਰੇ ਲਈ ਪਾਪਾ ਦੇ ਇੱਕ ਦੋਸਤ ਦੇ ਰਿਸ਼ਤੇਦਾਰ ਦੇ ਘਰੋਂ ਰਿਸ਼ਤਾ ਆਇਆ। ਮੁੰਡਾ ਨੋਇਡਾ ਵਿੱਚ ਰਹਿੰਦਾ ਸੀ, ਬੈਂਕ ਵਿੱਚ ਉੱਚੇ ਅਹੁਦੇ 'ਤੇ ਸੀ। ਘਰ ਵਿੱਚ ਸਿਰਫ ਮਾਂ ਹੈ ਜੋ ਪਿੰਡ ਵਿੱਚ ਰਹਿੰਦੀ ਹੈ। ਦਹੇਜ ਦੇ ਨਾਮ 'ਤੇ ਦੁਲਹਨ ਸਿਰਫ ਇੱਕ ਜੋੜੇ ਵਿੱਚ ਅਤੇ ਵਿਆਹ 15 ਦਿਨਾਂ ਦੇ ਅੰਦਰ ਹੀ ਹੋਣਾ ਚਾਹੀਦਾ। ਇੱਦਾਂ ਦਾ ਰਿਸ਼ਤਾ ਪਾ ਕੇ ਮਾਂ ਮੇਰੀ ਅਰਦਾਸਾਂ ਕਰਦੀ ਨਹੀਂ ਥੱਕ ਰਹੀ ਸੀ, ਪਰ ਇੱਕ ਸਵਾਲ ਸਾਰਿਆਂ ਦੇ ਮਨ ਵਿੱਚ ਸੀ ਕਿ ਵਿਆਹ ਦੇ ਲਈ ਇੰਨੀ ਜਲਦੀ ਕਿਉਂ? ਮਾਂ ਦੀ ਸਹੇਲੀ ਦੀ ਬੇਟੀ ਸੰਦੀਪ ਦੀਦੀ ਨੋਇਡਾ ਵਿੱਚ ਡਾਕਟਰ ਸੀ। ਮਾਂ ਨੇ ਦੀਦੀ ਨੂੰ ਫੋਨ 'ਤੇ ਸਾਰੀ ਗੱਲ ਦੱਸ ਕੇ ਮੁੰਡੇ ਦੇ ਬਾਰੇ ਵਿੱਚ ਪੂਰੀ ਜਾਣਕਾਰੀ ਲੈਣ ਨੂੰ ਕਿਹਾ। ਦੀਦੀ ਨੇ ਆਪਣੇ ਵੱਲੋਂ ਸਾਰੀ ਜਾਣਕਾਰੀ ਹਾਸਲ ਕੀਤੀ ਅਤੇ ਮਾਂ ਨੂੰ ਦੱਸਿਆ ਕਿ ਮੁੰਡੇ ਦਾ ਨਾਮ ਰੌਸ਼ਨ ਹੈ, ਉਹ ਵੇਖਣ ਵਿੱਚ ਚੰਗਾ ਹੈ, ਨੌਕਰੀ ਵੀ ਬਹੁਤ ਚੰਗੀ ਹੈ। ਉਸ ਨੇ 2 ਕਮਰਿਆਂ ਦਾ ਫਲੈਟ ਖਰੀਦਿਆ ਹੋਇਆ ਹੈ ਅਤੇ ਉਸ ਵਿੱਚ ਇਕੱਲਾ ਰਹਿੰਦਾ ਹੈ। ਮਾਂ ਪਾਪਾ ਵਿਆਹ ਦੀ ਤਿਆਰੀ ਵਿੱਚ ਜ਼ੋਰਾਂ ਸ਼ੋਰਾਂ 'ਤੇ ਲੱਗ ਗਏ। ਵਿਆਹ ਸਾਦੇ ਤਰੀਕੇ ਨਾਲ ਹੋਣਾ ਸੀ, ਇਹ ਮੁੰਡੇ ਦੀ ਮੰਗ ਸੀ। ਫਿਰ ਵੀ ਮਾਂ ਨੇ ਆਪਣੇ ਘਰ ਦੀਆਂ ਸਾਰੀਆਂ ਰਸਮਾਂ ਨੂੰ ਪੂਰਾ ਕੀਤਾ ਅਤੇ ਮੇਰਾ ਵਿਆਹ ਹੋ ਗਿਆ। ਵਿਦਾਈ ਦਾ ਟਾਈਮ ਵੀ ਆ ਗਿਆ। ਮੇਰੇ ਮੰਮੀ ਪਾਪਾ ਮੈਨੂੰ ਬਾਹਾਂ ਵਿੱਚ ਲੈ ਕੇ ਉੱਚੀ ਉੱਚੀ ਰੋਣ ਲੱਗੇ। ਜਿੱਦਾਂ ਕਿੱਦਾਂ ਰੋਂਦੇ ਕੁਰਲਾਉਂਦੇ ਮੈਂ ਸਹੁਰੇ ਘਰ ਪਹੁੰਚੀ। ਉੱਥੇ ਕੁਝ ਰਿਸ਼ਤੇਦਾਰ ਅਤੇ ਮੇਰੀ ਸੱਸ ਮੇਰੇ ਸਵਾਗਤ ਦੇ ਲਈ ਖੜ੍ਹੀ ਸੀ। ਮੇਰੀ ਸੱਸ ਦਾ ਵਿਹਾਰ ਕਾਫੀ ਚੰਗਾ ਸੀ। ਬੜੇ ਪਿਆਰ ਨਾਲ ਮੈਨੂੰ ਕਮਰੇ ਵਿੱਚ ਲੈ ਗਈ। ਮੇਰੇ ਹੰਝੂ ਪੂੰਝ ਕੇ ਮੈਨੂੰ ਗਲ ਨਾਲ ਲਗਾ ਕੇ ਕਹਿਣ ਲੱਗੀ, ਮੇਰੀ ਕੋਈ ਧੀ ਨਹੀਂ ਹੈ, ਇਸ ਕਰਕੇ ਅੱਜ ਤੋਂ ਤੂੰ ਮੇਰੀ ਧੀ ਹੈ ਅਤੇ ਹੁਣ ਰੋਣਾ ਨਹੀਂ, ਹੱਸਦੇ ਹੋਏ ਮੇਰੇ ਬੇਟੇ ਨੂੰ ਸੰਭਾਲਣਾ। ਚਲੋ ਮੂੰਹ ਧੋ ਲਓ ਅਤੇ ਵਾਲ ਠੀਕ ਕਰ ਲਓ। ਫਿਰ ਕੁਝ ਦੇਰ ਬਾਅਦ ਸਾਰੇ ਮੂੰਹ ਦਿਖਾਈ ਦੀ ਰਸਮ ਦੇ ਲਈ ਆਉਣਗੇ। ਉਹਨਾਂ ਦਾ ਪਿਆਰ ਪਾ ਕੇ ਮੇਰਾ ਡਰ ਗਾਇਬ ਹੋ ਗਿਆ। ਮੈਂ ਪੂਰੇ ਮਨ ਨਾਲ ਖੁਦ ਨੂੰ ਉੱਥੇ ਦੀਆਂ ਰਸਮਾਂ ਲਈ ਤਿਆਰ ਕਰ ਲਿਆ। ਮੂੰਹ ਦਿਖਾਈ ਦੇ ਲਈ ਮੁਹੱਲੇ ਦੀਆਂ ਔਰਤਾਂ ਤੇ ਘਰ ਵਿੱਚ ਆਏ ਹੋਏ ਰਿਸ਼ਤੇਦਾਰ ਸੀ। ਸਾਰਿਆਂ ਨੇ ਮੇਰੀ ਖੂਬਸੂਰਤੀ ਤੇ ਨਾਲ ਆਏ ਹੋਏ ਸਮਾਨ ਦੀ ਖੁੱਲ੍ਹੇ ਦਿਲ ਨਾਲ ਤਾਰੀਫ ਕੀਤੀ।
ਮੈਂ ਆਪਣੀ ਸੱਸ ਦੇ ਵੱਲ ਵੇਖਿਆ, ਉਹਨਾਂ ਦਾ ਚਿਹਰਾ ਗਰਵ ਅਤੇ ਖੁਸ਼ੀ ਨਾਲ ਚਮਕ ਰਿਹਾ ਸੀ। ਸਾਰਿਆਂ ਨੂੰ ਸੰਤੁਸ਼ਟ ਦੇਖ ਕੇ ਮਨ ਨੂੰ ਸ਼ਾਂਤੀ ਮਿਲੀ। ਸ਼ਾਮ ਹੋਣ ਨੂੰ ਸੀ, ਰੌਸ਼ਨ ਘਰ ਪ੍ਰਵੇਸ਼ ਰਸਮਾਂ ਦੇ ਬਾਅਦ ਦਿਖੇ ਨਹੀਂ ਸੀ। ਮੈਨੂੰ ਇੱਕ ਸਜੇ ਸਜਾਏ ਕਮਰੇ ਵਿੱਚ ਲਿਜਾ ਕੇ ਬਿਠਾ ਦਿੱਤਾ ਗਿਆ। ਹਰ ਕੁੜੀ ਦੀ ਤਰ੍ਹਾਂ ਆਪਣੀ ਸੁਹਾਗਰਾਤ ਦੇ ਸੋਹਣੇ ਸੁਪਨੇ ਸਜਾਏ ਮੈਂ ਰੌਸ਼ਨ ਦਾ ਇੰਤਜ਼ਾਰ ਕਰਨ ਲੱਗੀ। ਸਾਰਾ ਦਿਨ ਦੀਆਂ ਰਸਮਾਂ ਨਾਲ ਥਕਾਵਟ ਮਹਿਸੂਸ ਹੋ ਰਹੀ ਸੀ। ਕਦੋਂ ਨੀਂਦ ਆ ਗਈ, ਪਤਾ ਹੀ ਨਹੀਂ ਲੱਗਿਆ। ਸਵੇਰੇ ਮੇਰੀ ਅੱਖ ਖੁੱਲ੍ਹੀ, ਰੌਸ਼ਨ ਕਮਰੇ ਵਿੱਚ ਨਹੀਂ ਸੀ। ਮੈਂ ਸੋਚ ਰਹੀ ਸੀ ਕਿ ਉਹ ਰਾਤ ਨੂੰ ਕਮਰੇ ਵਿੱਚ ਆਏ ਵੀ ਸੀ ਜਾਂ ਨਹੀਂ, ਜਾਂ ਫਿਰ ਸਵੇਰੇ ਉੱਠ ਕੇ ਚਲੇ ਗਏ ਹੋਣਗੇ। ਮੈਂ ਇੱਦਾਂ ਕਿੱਦਾਂ ਆਪਣੀ ਸੁਹਾਗਰਾਤ ਵਿੱਚ ਘੋੜੇ ਵੇਚ ਕੇ ਸੌਂ ਗਈ। ਖੁਦ ਨੂੰ ਕੋਸਦੇ ਹੋਏ ਤਿਆਰ ਹੋਣ ਦੇ ਲਈ ਉੱਠੀ। ਲਗਭਗ ਸਾਰੇ ਰਿਸ਼ਤੇਦਾਰ ਜਾਣ ਦੇ ਲਈ ਤਿਆਰ ਸੀ। ਮੇਰੀ ਸੱਸ ਸਾਰਿਆਂ ਨੂੰ ਵਿਦਾ ਕਰ ਰਹੀ ਸੀ। ਮੈਂ ਵੀ ਉਹਨਾਂ ਦੀ ਮਦਦ ਦੇ ਲਈ ਉਹਨਾਂ ਦੇ ਨਾਲ ਜਾ ਕੇ ਖੜ੍ਹੀ ਹੋ ਗਈ, ਪਰ ਮੇਰੀਆਂ ਨਜ਼ਰਾਂ ਰੌਸ਼ਨ ਨੂੰ ਲੱਭ ਰਹੀਆਂ ਸੀ। ਉਹ ਕਿਤੇ ਦਿਖਾਈ ਨਹੀਂ ਦੇ ਰਿਹਾ ਸੀ। ਮੇਰੀ ਸੱਸ ਨੂੰ ਸ਼ਾਇਦ ਮੇਰੀ ਮਾਨਸਿਕ ਸਥਿਤੀ ਦਾ ਅਹਿਸਾਸ ਹੋ ਗਿਆ ਸੀ। ਉਹਨਾਂ ਨੇ ਕਿਹਾ, "ਰੌਸ਼ਨ ਸਵੇਰ ਤੋਂ ਹੀ ਸਾਰਿਆਂ ਦੇ ਲਈ ਟੈਕਸੀ ਦਾ ਇੰਤਜ਼ਾਮ ਕਰਨ ਵਿੱਚ ਲੱਗਾ ਹੋਇਆ ਹੈ, ਤੂੰ ਪਰੇਸ਼ਾਨ ਨਾ ਹੋ।" ਮੈਂ ਸ਼ਰਮਿੰਦਾ ਹੋ ਕੇ ਇੱਧਰ-ਉੱਧਰ ਦੇਖਣ ਲੱਗੀ ਤੇ ਉਹ ਮੁਸਕਰਾ ਰਹੀ ਸੀ। ਸਾਰਿਆਂ ਦੇ ਜਾਣ ਤੋਂ ਬਾਅਦ ਲਗਭਗ ਇੱਕ ਘੰਟੇ ਦੇ ਬਾਅਦ ਰੌਸ਼ਨ ਕਮਰੇ ਵਿੱਚ ਆਏ। ਉਹਨਾਂ ਨੇ ਕਿਹਾ, "ਕੱਲ੍ਹ ਰਾਤ ਤੂੰ ਬਹੁਤ ਗੂੜ੍ਹੀ ਨੀਂਦ ਵਿੱਚ ਸੌਂ ਰਹੀ ਸੀ। ਸ਼ਾਇਦ ਤੂੰ ਇਹਨਾਂ 4 ਦਿਨਾਂ ਵਿੱਚ ਇਹ ਫਜ਼ੂਲ ਦੀਆਂ ਰਸਮਾਂ ਵਿੱਚ ਥੱਕ ਗਈ ਸੀ।" ਜੀ, ਕੱਲ੍ਹ ਨੀਂਦ ਆ ਗਈ ਸੀ ਮੈਨੂੰ। ਪਰ ਤੁਸੀਂ ਜਗਾ ਸਕਦੇ ਸੀ ਮੈਨੂੰ। ਆਪਣੇ ਵੱਲੋਂ ਮੈਂ ਵੀ ਸਫਾਈ ਦਿੱਤੀ। ਕੋਈ ਗੱਲ ਨਹੀਂ। ਉਹਨਾਂ ਮੈਨੂੰ ਮੁਸਕਰਾਉਂਦੇ ਹੋਏ ਦੇਖਿਆ। ਸੱਚ ਕਹਾਂ ਤਾਂ ਜ਼ਿੰਦਗੀ ਵਿੱਚ ਪਹਿਲੀ ਵਾਰ ਮੈਨੂੰ ਇੱਦਾਂ ਦਾ ਕੁਝ ਅਹਿਸਾਸ ਮਹਿਸੂਸ ਹੋ ਰਿਹਾ ਸੀ, ਜਿਸ ਨੂੰ ਮੈਂ ਸਮਝ ਨਹੀਂ ਪਾ ਰਹੀ ਸੀ। ਕੁਝ ਸਮਾਂ ਇੱਦਾਂ ਹੀ ਨਵੀਂ ਨਵੇਲੀ ਦੁਲਹਨ ਅਤੇ ਉਸ ਦੇ ਸੁਪਨਿਆਂ ਨੂੰ ਜਿਉਂਦੀ ਹੋਈ ਮੇਰੀ ਪਿਆਰੀ ਜਿਹੀ ਛੋਟੀ ਜਿਹੀ ਦੁਨੀਆ, ਜਿਸ ਵਿੱਚ ਮੈਂ ਰਚ ਗਈ ਸੀ। ਕੁਝ ਦਿਨਾਂ ਬਾਅਦ ਮੇਰੀ ਸੱਸ ਨੇ ਕਿਹਾ, "ਆਪਣੀ ਪੈਕਿੰਗ ਕਰ ਲੈ, ਕੱਲ੍ਹ ਤੂੰ ਰੌਸ਼ਨ ਦੇ ਨਾਲ ਨੋਇਡਾ ਜਾਣਾ ਹੈ। ਉਸ ਦੀਆਂ ਛੁੱਟੀਆਂ ਖਤਮ ਹੋ ਗਈਆਂ ਹਨ, ਤਾਂ ਤੂੰ ਇੱਥੇ ਕੀ ਕਰੇਂਗੀ?" ਸੱਸ ਦਾ ਫੈਸਲਾ ਸੀ, ਮੰਨਣਾ ਤਾਂ ਸੀ ਹੀ, ਪਰ ਰੌਸ਼ਨ ਦੇ ਚਿਹਰੇ 'ਤੇ ਇੱਕ ਅਜੀਬ ਜਿਹੀ ਘਬਰਾਹਟ ਅਤੇ ਬੇਚੈਨੀ ਮਹਿਸੂਸ ਕੀਤੀ। ਪਰ ਕਿਉਂ? ਹੋ ਸਕਦਾ ਹੈ ਮੈਨੂੰ ਨਾਲ ਨਹੀਂ ਲੈ ਜਾਣਾ ਚਾਹੁੰਦੇ ਹਨ ਕਿ ਉਸ ਨੂੰ ਇੱਕ ਵਾਰ ਪੁੱਛਾਂ ਤੇ ਕਿਤੇ ਨਾਰਾਜ਼ ਨਾ ਹੋ ਜਾਵੇ। ਮੇਰੇ ਮਨ ਵਿੱਚ ਕਈ ਤਰ੍ਹਾਂ ਦੇ ਸਵਾਲ ਚੱਲ ਰਹੇ ਸੀ। ਅਚਾਨਕ ਇੱਦਾਂ ਦੀ ਤਬਦੀਲੀ ਦੇਖ ਕਿਸੇ ਦਾ ਵੀ ਮਨ ਸ਼ੱਕ ਵਿੱਚ ਪੈ ਜਾਵੇ ਅਤੇ ਇਹ ਮੇਰਾ ਵਹਿਮ ਵੀ ਤਾਂ ਹੋ ਸਕਦਾ ਹੈ। ਮਾਂ ਨੂੰ ਛੱਡ ਕੇ ਜਾਣ ਨਾਲ ਵੀ ਮਨ ਉਦਾਸ ਹੋ ਸਕਦਾ ਹੈ।
ਮੈਂ ਵੀ ਕੀ ਕੁਝ ਸੋਚ ਕੇ ਬੈਠ ਜਾਂਦੀ ਹਾਂ। ਅਸੀਂ ਇਸ ਰਾਤ ਦੀ ਟ੍ਰੇਨ ਤੋਂ ਨੋਇਡਾ ਦੇ ਲਈ ਨਿਕਲ ਗਏ। ਸਟੇਸ਼ਨ ਤੋਂ ਟੈਕਸੀ ਕਰਕੇ ਘਰ ਆ ਗਏ। ਘਰ ਤਾਂ ਬਹੁਤ ਗੰਦਾ ਹੋਵੇਗਾ। ਲਗਭਗ 15 ਦਿਨਾਂ ਤੋਂ ਰੋਸ਼ਨ ਇੱਥੇ ਹੈ ਹੀ ਨਹੀਂ ਸੀ। ਪਤਾ ਨਹੀਂ ਕੋਈ ਮੇਡ ਵੀ ਹੈ ਕਿ ਨਹੀਂ। ਇਹੀ ਸੋਚਦੇ ਹੋਏ ਮੈਂ ਤਾਲਾ ਖੋਲ੍ਹਿਆ ਤਾਂ ਮੇਰੀਆਂ ਅੱਖਾਂ ਖੁੱਲ੍ਹੀਆਂ ਦੀਆਂ ਖੁੱਲ੍ਹੀਆਂ ਰਹਿ ਗਈਆਂ। ਇਹ ਕੀ, ਤੁਸੀਂ ਤਾਂ ਇੰਨੇ ਦਿਨਾਂ ਬਾਅਦ ਆਏ ਹੋ, ਫਿਰ ਵੀ ਘਰ ਇੱਦਾਂ ਸਾਫ਼ ਜਿੱਦਾਂ ਹਰ ਰੋਜ਼ ਸਫਾਈ ਹੁੰਦੀ ਹੋਵੇ। ਪਿੱਛੇ ਆਉਂਦੇ ਹੋਏ ਰੋਸ਼ਨ ਤੋਂ ਮੈਂ ਪੁੱਛਿਆ। ਹਾਂ, ਉਹ ਮੇਰੇ ਫਰੈਂਡ ਦੀ ਫੈਮਿਲੀ ਵੀ ਇੱਥੇ ਹੀ ਰਹਿੰਦੀ ਆ। ਮੈਂ ਉਹਨਾਂ ਨੂੰ ਸਫਾਈ ਦੇ ਲਈ ਕਹਿ ਦਿੱਤਾ ਸੀ। ਰੋਸ਼ਨ ਨੇ ਹਿਚਕਚਾਉਂਦੇ ਹੋਏ ਕਿਹਾ। ਇਹ ਤਾਂ ਸਹੀ ਕੀਤਾ ਤੁਸੀਂ। ਅਗਲੇ ਦਿਨ ਰੋਸ਼ਨ ਦੇ ਆਫਿਸ ਜਾਣ ਤੋਂ ਬਾਅਦ ਦਰਵਾਜ਼ੇ ਤੇ ਖਟ-ਖਟ ਦੀ ਆਵਾਜ਼ ਆਈ। ਮੈਂ ਦਰਵਾਜ਼ਾ ਖੋਲ੍ਹਿਆ ਤਾਂ ਸਾਹਮਣੇ ਇੱਕ ਬੇਹੱਦ ਖੂਬਸੂਰਤ ਔਰਤ, ਜਿਸ ਦੇ ਹੱਥ ਵਿੱਚ ਚਾਬੀ ਸੀ, ਸ਼ਾਇਦ ਉਹ ਫਲੈਟ ਦਾ ਲੌਕ ਖੋਲ੍ਹਣ ਦੀ ਕੋਸ਼ਿਸ਼ ਕਰ ਰਹੀ ਸੀ, ਮੈਨੂੰ ਇੱਕੋ ਨਜ਼ਰ ਨਾਲ ਦੇਖੀ ਜਾ ਰਹੀ ਸੀ, ਜਿੱਦਾਂ ਕੋਈ ਅਜੂਬਾ ਦੇਖ ਲਿਆ ਹੋਵੇ। ਤੁਸੀਂ ਕੌਣ ਹੋ? ਆਪਣੇ ਵੱਲ ਏਦਾਂ ਦੇਖ ਮੈਂ ਥੋੜ੍ਹੀ ਘਬਰਾ ਗਈ ਸੀ, ਇਸ ਕਰਕੇ ਸਿੱਧਾ ਸਵਾਲ ਕੀਤਾ। ਇਹ ਫਲੈਟ ਤਾਂ ਰੋਸ਼ਨ ਦਾ ਹੈ, ਤੁਸੀਂ ਕੌਣ ਹੋ? ਉਸ ਨੇ ਮੇਰੇ ਸਵਾਲ ਦਾ ਜਵਾਬ ਸਵਾਲ ਵਿੱਚ ਦਿੱਤਾ। ਮੈਂ ਰੋਸ਼ਨ ਦੀ ਪਤਨੀ ਸਤਿੰਦਰ ਹਾਂ। ਕੱਲ੍ਹ ਹੀ ਅਸੀਂ ਇੱਥੇ ਆਏ ਹਾਂ। ਮੇਰਾ ਇੰਨਾ ਕਹਿਣ ਤੇ ਉਹ ਮੈਨੂੰ ਹੈਰਾਨ ਹੋ ਕੇ ਦੇਖਣ ਲੱਗੀ। ਫਿਰ ਉਸਨੇ ਕਿਹਾ, ਜੀ ਮਾਫ਼ ਕਰਿਓ, ਮੈਂ ਤੁਹਾਡੇ ਉੱਪਰ ਵਾਲੇ ਫਲੈਟ ਵਿੱਚ ਰਹਿੰਦੀ ਹਾਂ। ਕੱਲ੍ਹ ਬਾਹਰ ਗਈ ਸੀ, ਰਾਤ ਨੂੰ ਵਾਪਸ ਆਈ, ਇਸ ਲਈ ਪਤਾ ਨਹੀਂ ਲੱਗਿਆ ਕਿ ਰੋਸ਼ਨ ਵਾਪਸ ਆ ਗਏ ਹਨ। ਮੈਂ ਤਾਂ ਸਫਾਈ ਕਰਾਉਣ ਆਈ ਸੀ। ਉਸਨੇ ਖੁਦ ਤੇ ਕਾਬੂ ਰੱਖਦਿਆਂ ਕਿਹਾ। ਅੱਛਾ, ਉਹ ਤੁਸੀਂ ਹੋ। ਕੱਲ੍ਹ ਰੋਸ਼ਨ ਨੇ ਦੱਸਿਆ ਸੀ ਕਿ ਉਹਨਾਂ ਦੇ ਕੋਈ ਫਰੈਂਡ ਉੱਪਰ ਵਾਲੇ ਫਲੈਟ ਵਿੱਚ ਰਹਿੰਦੇ ਹਨ, ਉਹੀ ਸਾਫ਼ ਸਫਾਈ ਕਰਵਾ ਦਿੰਦੇ ਹਨ। ਉਸ ਔਰਤ ਨੇ ਦੱਸਿਆ ਕਿ ਮੇਰਾ ਨਾਮ ਨੂਰ ਹੈ। ਮੇਰੇ ਪਤੀ ਆਰਮੀ ਵਿੱਚ ਹਨ। ਉਹਨਾਂ ਦੀ ਨੌਕਰੀ ਵੀ ਇੱਥੇ ਹੈ, ਜਿੱਥੇ ਪਰਿਵਾਰ ਨੂੰ ਨਹੀਂ ਰੱਖ ਸਕਦੇ। ਇਸ ਲਈ ਮੈਂ ਇਕੱਲੀ ਆਪਣੇ ਬੇਟੇ ਦੇ ਨਾਲ ਇੱਥੇ ਰਹਿੰਦੀ ਹਾਂ। ਸ਼ਾਮ ਹੋਣ ਵਾਲੀ ਸੀ। ਮੈਂ ਗੇਟ ਤੇ ਖੜ੍ਹੀ ਰੋਸ਼ਨ ਦਾ ਇੰਤਜ਼ਾਰ ਕਰ ਰਹੀ ਸੀ। ਫਿਰ ਉਦੋਂ ਹੀ ਰੋਸ਼ਨ ਦੀ ਆਵਾਜ਼ ਨੇ ਮੈਨੂੰ ਖਿਆਲਾਂ ਦੀ ਦੁਨੀਆ ਵਿੱਚੋਂ ਕੱਢਿਆ। ਇੱਥੇ ਕੀ ਕਰ ਰਹੀ ਹੈ ਸਤਿੰਦਰ? ਤੂੰ ਅਜੇ ਇਸ ਦੁਨੀਆ, ਇਸ ਸ਼ਹਿਰ ਤੋਂ ਅਣਜਾਣ ਹੈ। ਏਦਾਂ ਬਾਹਰ ਨਿਕਲ ਕੇ ਨਾ ਖੜ੍ਹੀ ਹੋਇਆ ਕਰ। ਘਰ ਆਉਂਦੇ ਹੋਏ ਹੀ ਰੋਸ਼ਨ ਨੇ ਕਿਹਾ। ਮੈਂ ਰੋਸ਼ਨ ਦੇ ਲਈ ਚਾਹ ਬਣਾਈ ਅਤੇ ਉਦੋਂ ਹੀ ਮੈਂ ਨੂਰ ਜੀ ਦੇ ਬਾਰੇ ਵਿੱਚ ਦੱਸਿਆ। ਨੂਰ ਦਾ ਨਾਮ ਸੁਣ ਕੇ ਰੋਸ਼ਨ ਹੈਰਾਨ ਹੋ ਗਏ। ਉਹਨਾਂ ਦੇ ਚਿਹਰੇ ਦਾ ਰੰਗ ਹੀ ਉੱਡ ਗਿਆ ਸੀ। ਹਾਵ ਭਾਵ ਅਚਾਨਕ ਬਦਲ ਗਏ। ਮੈਂ ਉਹਨਾਂ ਨੂੰ ਇੱਦਾਂ ਦੇਖ ਘਬਰਾ ਗਈ। ਫਿਰ ਰੋਸ਼ਨ ਖੁਦ ਨੂੰ ਸੰਭਾਲਣ ਦੀ ਕੋਸ਼ਿਸ਼ ਕਰਨ ਲੱਗੇ। ਕੀ ਗੱਲ ਹੋਈ ਤੁਹਾਡੇ ਦੋਨਾਂ ਵਿੱਚ? ਰੋਸ਼ਨ ਨੇ ਪੁੱਛਿਆ।
ਕੁਝ ਖਾਸ ਨਹੀਂ, ਉਹਨਾਂ ਨੂੰ ਸ਼ਾਇਦ ਸਾਡੇ ਵਿਆਹ ਦੇ ਬਾਰੇ ਵਿੱਚ ਪਤਾ ਨਹੀਂ ਸੀ, ਇਸ ਕਰਕੇ ਮੈਨੂੰ ਦੇਖ ਥੋੜ੍ਹੀ ਨਰਵਸ ਲੱਗ ਰਹੀ ਸੀ। ਇਹ ਕਹਿੰਦੇ ਹੋਏ ਮੈਂ ਡਿਨਰ ਦੀ ਤਿਆਰੀ ਵਿੱਚ ਲੱਗ ਗਈ। ਸਮਾਂ ਗੁਜ਼ਰਦੇ ਦੇਰ ਨਹੀਂ ਲੱਗਦੀ। ਏਦਾਂ ਹੀ ਦਿਨ ਗੁਜ਼ਰਨ ਲੱਗੇ ਸੀ। ਰੌਸ਼ਨ ਮੇਰੇ ਵੱਲੋਂ ਨਿਸ਼ਚਿੰਤ ਸੀ ਅਤੇ ਮੈਂ ਉਹਨਾਂ ਦੇ ਵੱਲੋਂ ਸ਼ੱਕ ਦੀ ਕੋਈ ਗੁੰਜਾਇਸ਼ ਨਹੀਂ ਛੱਡੀ ਸੀ। ਨੂਰ ਜੀ ਵੀ ਕਦੋਂ ਮੇਰੀ ਵੱਡੀ ਭੈਣ ਦੇ ਰੂਪ ਵਿੱਚ ਮੇਰੀ ਜ਼ਿੰਦਗੀ ਵਿੱਚ ਇੱਕ ਅਹਿਮ ਕਿਰਦਾਰ ਤੇ ਆ ਗਈ, ਪਤਾ ਹੀ ਨਹੀਂ ਲੱਗਿਆ। ਹੱਸਦੇ ਮੁਸਕਰਾਉਂਦੇ, ਖੁਸ਼ੀਆਂ ਵੰਡਦੇ 4 ਮਹੀਨੇ ਗੁਜ਼ਰ ਗਏ ਸੀ। ਇੱਕ ਦਿਨ ਸਵੇਰ ਤੋਂ ਹੀ ਮੇਰੀ ਤਬੀਅਤ ਠੀਕ ਨਹੀਂ ਲੱਗ ਰਹੀ ਸੀ। ਰੌਸ਼ਨ ਅੱਜ ਕੱਲ੍ਹ ਬੈਂਕ ਦੇ ਕੰਮ ਦੇ ਲਈ ਸ਼ਹਿਰ ਤੋਂ ਬਾਹਰ ਗਏ ਸੀ, ਇਸ ਲਈ ਖੁਦ ਹੀ ਨੂਰ ਦੀਦੀ ਨੂੰ ਫੋਨ ਕਰਕੇ ਉਹਨਾਂ ਦੇ ਹਸਪਤਾਲ ਚਲੀ ਗਈ। ਦੀਦੀ ਨੇ ਕੁਝ ਜ਼ਰੂਰੀ ਜਾਂਚ ਕਰਨ ਤੋਂ ਬਾਅਦ ਦੱਸਿਆ ਕਿ ਮੈਂ ਮਾਂ ਬਣਨ ਵਾਲੀ ਹਾਂ। ਖੁਸ਼ੀ ਅਤੇ ਡਰ ਦੋਵੇਂ ਭਾਵਨਾਵਾਂ ਮੇਰੇ ਅੰਦਰ ਰਲ ਗਈਆਂ ਅਤੇ ਮੈਂ ਰੋ ਪਈ। ਦੀਦੀ ਨੇ ਵੀ ਮੈਨੂੰ ਖੁਸ਼ੀ ਨਾਲ ਵਧਾਈ ਦਿੰਦੇ ਹੋਏ ਗਲ ਨਾਲ ਲਗਾ ਲਿਆ। ਦੀਦੀ ਨੇ ਮੈਨੂੰ ਕੁਝ ਖਾਸ ਸਾਵਧਾਨੀਆਂ ਰੱਖਣ ਅਤੇ ਸਮੇਂ ਸਿਰ ਦਵਾਈ ਲੈਣ ਨੂੰ ਕਿਹਾ। ਫਿਰ ਮੈਂ ਖੁਸ਼ੀ-ਖੁਸ਼ੀ ਘਰ ਦੇ ਵੱਲ ਤੁਰ ਪਈ। ਅੱਜ ਰੌਸ਼ਨ ਵੀ ਟੂਰ ਤੋਂ ਵਾਪਸ ਆਉਣ ਵਾਲੇ ਸੀ। ਮੈਂ ਵੀ ਉਹਨਾਂ ਦਾ ਬੇਸਬਰੀ ਨਾਲ ਇੰਤਜ਼ਾਰ ਕਰ ਰਹੀ ਸੀ। ਮੈਂ ਘਰ ਪਹੁੰਚ ਗਈ, ਪਰ ਰੌਸ਼ਨ ਅਜੇ ਆਏ ਨਹੀਂ ਸੀ। ਉਹਨਾਂ ਦੀ ਫਲਾਈਟ ਦੇ ਟਾਈਮ ਦੇ ਹਿਸਾਬ ਨਾਲ ਉਹਨਾਂ ਨੂੰ ਘਰ ਹੋਣਾ ਚਾਹੀਦਾ ਸੀ। ਫਿਰ ਮੈਂ ਨੂਰ ਦੇ ਫਲਾਈਟ ਦੇ ਵੱਲ ਤੁਰ ਪਈ। ਸੋਚਿਆ ਹੋ ਸਕਦਾ ਹੈ ਕਿ ਉਹਨਾਂ ਨਾਲ ਗੱਲ ਕਰਕੇ ਆਪਣੀ ਪਰੇਸ਼ਾਨੀ ਦਾ ਹੱਲ ਕੱਢ ਸਕਾਂ। ਦਰਵਾਜ਼ਾ ਪੂਰੀ ਤਰ੍ਹਾਂ ਨਾਲ ਬੰਦ ਨਹੀਂ ਸੀ, ਇਸ ਕਰਕੇ ਮੈਂ ਬਿਨਾਂ ਲੌਕ ਕੀਤੇ ਅੰਦਰ ਚਲੀ ਗਈ। ਵੈਸੇ ਵੀ ਹੁਣ ਮੈਂ ਉਹਨਾਂ ਨਾਲ ਇੰਨੀ ਘੁਲ ਮਿਲ ਗਈ ਸੀ ਕਿ ਪੁੱਛਣ ਦੀ ਜ਼ਰੂਰਤ ਨਹੀਂ ਸੀ। ਫਿਰ ਉਦੋਂ ਹੀ ਮੈਨੂੰ ਨੂਰ ਦੇ ਉੱਚੀ-ਉੱਚੀ ਰੌਲਾ ਪਾਉਣ ਦੀ ਆਵਾਜ਼ ਆਈ। ਕਿਸੇ ਨਾਲ ਬਹੁਤ ਬੁਰੀ ਤਰ੍ਹਾਂ ਨਾਲ ਨਾਰਾਜ਼ ਸੀ। ਮੈਨੂੰ ਲੱਗਿਆ ਸ਼ਾਇਦ ਮੈਂ ਗਲਤ ਟਾਈਮ ਤੇ ਆ ਗਈ ਹਾਂ, ਇਸ ਲਈ ਚੁੱਪਚਾਪ ਜਾਣ ਹੀ ਵਾਲੀ ਸੀ ਕਿ ਰੌਸ਼ਨ ਦੀ ਆਵਾਜ਼ ਸੁਣ ਕੇ ਮੇਰੇ ਕਦਮ ਉੱਥੇ ਹੀ ਰੁਕ ਗਏ। ਰੌਸ਼ਨ ਨੂਰ ਨੂੰ ਸ਼ਾਂਤ ਹੋਣ ਦੇ ਲਈ ਕਹਿ ਰਹੇ ਸੀ। ਮੈਨੂੰ ਆਪਣੇ ਕੰਨਾਂ ਤੇ ਵਿਸ਼ਵਾਸ ਨਹੀਂ ਹੋ ਰਿਹਾ ਸੀ ਅਤੇ ਮੈਂ ਵਿਸ਼ਵਾਸ ਕਰਨਾ ਵੀ ਨਹੀਂ ਚਾਹੁੰਦੀ ਸੀ। ਫਿਰ ਵੀ ਆਪਣਾ ਸ਼ੱਕ ਦੂਰ ਕਰਨ ਦੇ ਲਈ ਦਰਵਾਜ਼ੇ ਵਿੱਚੋਂ ਝਾਕ ਕੇ ਦੇਖਿਆ। ਸਾਹਮਣੇ ਰੌਸ਼ਨ ਅਤੇ ਨੂਰ ਬੈਠੇ ਸੀ। ਰੌਸ਼ਨ ਦੇ ਮੋਢੇ ਤੇ ਸਿਰ ਰੱਖ ਕੇ ਨੂਰ ਰੋ ਰਹੀ ਸੀ। ਕਦੋਂ ਤੱਕ ਮੈਨੂੰ ਇੱਦਾਂ ਦੀ ਜ਼ਿੰਦਗੀ ਜਿਊਣੀ ਹੋਵੇਗੀ? ਮੈਂ ਤੇਰੇ ਲਈ ਆਪਣੇ ਪਤੀ ਦੀ ਨਾ ਹੋ ਸਕੀ। ਕਦੀ ਸੋਚਿਆ ਹੈ ਸਾਡੇ ਰਿਸ਼ਤੇ ਦੇ ਬਾਰੇ ਵਿੱਚ ਮੇਰੇ ਪਤੀ ਨੂੰ ਪਤਾ ਲੱਗ ਗਿਆ ਤੇ ਸਭ ਤੋਂ ਵੱਡਾ ਸੱਚ ਸਾਡੀ ਬੇਟੀ, ਜੋ ਮੇਰੇ ਪਤੀ ਨੂੰ ਲੱਗਦਾ ਹੈ ਉਸ ਦੀ ਬੇਟੀ ਹੈ, ਇਹ ਸੱਚ ਉਸ ਨੂੰ ਪਤਾ ਲੱਗ ਗਿਆ ਤਾਂ ਉਹ ਨਾ ਮੈਨੂੰ ਛੱਡੂਗਾ ਨਾ ਤੈਨੂੰ।
ਰੋਸ਼ਨ ਨੇ ਕਿਹਾ, ਤੂੰ ਪਰੇਸ਼ਾਨ ਨਾ ਹੋ, ਇੱਦਾਂ ਦਾ ਕੁਝ ਨਹੀਂ ਹੋਵੇਗਾ ਜਿੱਦਾਂ ਤੂੰ ਸੋਚ ਰਹੀ ਹੈ। ਸਤਿੰਦਰ ਨੂੰ ਬਹੁਤ ਜਲਦੀ ਮਾਂ ਦੇ ਕੋਲ ਛੱਡ ਆਵਾਂਗੇ, ਫਿਰ ਅਸੀਂ ਪਹਿਲਾਂ ਦੀ ਤਰ੍ਹਾਂ ਰਹਾਂਗੇ। ਉਹਨਾਂ ਦੋਨਾਂ ਦੀਆਂ ਗੱਲਾਂ ਸੁਣ ਕੇ ਮੇਰਾ ਤਾਂ ਦਿਮਾਗ ਸੁੰਨ ਹੋ ਗਿਆ। ਹੈਰਾਨ ਹੋ ਕੇ ਆਪਣੇ ਨਾਲ ਹੋਈ ਇਸ ਧੋਖੇ ਦੀ ਦਾਸਤਾਨ ਨੂੰ ਖੁਦ ਆਪਣੀਆਂ ਅੱਖਾਂ ਨਾਲ ਦੇਖ ਰਹੀ ਸੀ। ਮੈਨੂੰ ਆਪਣੀਆਂ ਅੱਖਾਂ ਤੇ ਵਿਸ਼ਵਾਸ ਨਹੀਂ ਹੋ ਰਿਹਾ ਸੀ। ਮੈਂ ਉੱਥੇ ਹੀ ਡਿੱਗ ਕੇ ਬੇਹੋਸ਼ ਹੋ ਗਈ। ਜਦੋਂ ਅੱਖ ਖੁੱਲ੍ਹੀ ਤਾਂ ਸਾਹਮਣੇ ਦੀਪਾ ਦੀਦੀ ਅਤੇ ਆਰਮੀ ਯੂਨੀਫਾਰਮ ਵਿੱਚ ਇੱਕ ਫੌਜੀ ਨੂੰ ਦੇਖਿਆ। ਦੀਦੀ ਨੂੰ ਦੇਖ ਕੇ ਮੈਂ ਖੁਦ ਨੂੰ ਰੋਕ ਨਾ ਸਕੀ ਅਤੇ ਰੋਣ ਲੱਗੀ। ਮੈਂ ਦੁੱਖ ਅਤੇ ਗੁੱਸੇ ਵਿੱਚ ਰੋਂਦੇ ਹੋਏ ਸਾਰੀ ਗੱਲ ਦੀਦੀ ਨੂੰ ਦੱਸ ਦਿੱਤੀ। ਇਹ ਵੀ ਨਹੀਂ ਸੋਚਿਆ ਕਿ ਸਾਹਮਣੇ ਜੋ ਫੌਜੀ ਖੜ੍ਹਾ ਹੈ, ਉਹ ਨੂਰ ਦਾ ਪਤੀ ਹੈ। ਮੇਰੀ ਗੱਲ ਸੁਣ ਕੇ ਉਹਨਾਂ ਨੇ ਪਹਿਲਾਂ ਤਾਂ ਮੇਰੀਆਂ ਗੱਲਾਂ ਤੇ ਵਿਸ਼ਵਾਸ ਨਹੀਂ ਕੀਤਾ ਸੀ, ਪਰ ਪੂਰੀ ਗੱਲ ਸੁਣਨ ਤੋਂ ਬਾਅਦ ਉਹਨਾਂ ਦਾ ਮਨ ਵੀ ਨੂਰ ਦੇ ਪ੍ਰਤੀ ਨਫ਼ਰਤ ਨਾਲ ਭਰ ਗਿਆ। ਮੇਰੀ ਵੀ ਨਫ਼ਰਤ ਵੱਧਦੀ ਜਾ ਰਹੀ ਸੀ ਉਹਨਾਂ ਦੋਨਾਂ ਦੇ ਪ੍ਰਤੀ। ਫਿਰ ਉਦੋਂ ਹੀ ਦਰਵਾਜ਼ੇ ਤੇ ਖੜ੍ਹੀ ਨੂਰ ਨੂੰ ਦੇਖਿਆ। ਰੋਸ਼ਨ ਅਤੇ ਨੂਰ ਦਾ ਸੱਚ ਸਾਰਿਆਂ ਦੇ ਸਾਹਮਣੇ ਸੀ। ਬਾਵਜੂਦ ਇਸ ਦੇ ਨੂਰ ਆਪਣੇ ਪਤੀ ਨੂੰ ਸਫਾਈ ਦੇਣ ਦੀ ਕੋਸ਼ਿਸ਼ ਕਰਨ ਲੱਗੀ, ਪਰ ਜਦੋਂ ਉਸ ਦੇ ਫੌਜੀ ਪਤੀ ਨੇ DNA test ਦੀ ਧਮਕੀ ਦਿੱਤੀ ਤਾਂ ਉਸਨੇ ਰੋਂਦੇ-ਰੋਂਦੇ ਸਭ ਕੁਝ ਕਬੂਲ ਕਰ ਲਿਆ। ਰੋਸ਼ਨ ਬਿਲਕੁਲ ਚੁੱਪ ਖੜ੍ਹੇ ਸੀ। ਉਹਨਾਂ ਦੇ ਚਿਹਰੇ ਦਾ ਰੰਗ ਉੱਡਿਆ ਹੋਇਆ ਸੀ। ਰੋਸ਼ਨ ਦੀ ਆਵਾਜ਼ ਨਹੀਂ ਨਿਕਲ ਰਹੀ ਸੀ। ਮੈਂ ਰੋਸ਼ਨ ਨੂੰ ਕਹਿਣਾ ਤਾਂ ਬਹੁਤ ਕੁਝ ਚਾਹੁੰਦੀ ਸੀ, ਪਰ ਜਿਸ ਦੀਆਂ ਅੱਖਾਂ ਤੇ ਵਿਚਾਰਾਂ ਵਿੱਚ ਸ਼ਰਮ ਨਹੀਂ, ਉਸ ਨਾਲ ਕੁਝ ਵੀ ਕਹਿਣ ਸੁਣਨ ਵਿੱਚ ਕੀ ਫਾਇਦਾ। ਇਹਨਾਂ ਦੋਨਾਂ ਨੇ ਇੱਕ ਪਲ ਵਿੱਚ ਮੇਰੀ ਜ਼ਿੰਦਗੀ ਬਦਲ ਦਿੱਤੀ। ਕਿੱਥੇ ਮੈਂ ਆਪਣੀਆਂ ਖੁਸ਼ੀਆਂ ਵੰਡਾਉਣ ਚੱਲੀ ਸੀ ਅਤੇ ਹੁਣ ਇਹਨਾਂ ਦੇ ਲਈ ਇੱਕ ਧੋਖੇ ਤੋਂ ਟੁੱਟੀ ਹੋਈ ਹਸਪਤਾਲ ਦੇ ਬੈੱਡ ਤੇ ਪਈ ਹਾਂ। ਕੁਝ ਸਮਝ ਨਹੀਂ ਆ ਰਿਹਾ ਸੀ ਕਿ ਕੀ ਕਰਾਂ, ਕਿੱਧਰ ਜਾਵਾਂ। ਦੀਦੀ ਨੇ ਮੇਰੀ ਸੱਸ ਨੂੰ ਅਤੇ ਮੇਰੇ ਪੇਕੇ ਘਰ ਵਾਲਿਆਂ ਨੂੰ ਫੋਨ ਕਰਕੇ ਉਹਨਾਂ ਨੂੰ ਵੀ ਬੁਲਾ ਲਿਆ। ਮੇਰੇ ਮੰਮੀ ਪਾਪਾ ਮੇਰੀ ਹਾਲਤ ਦੇਖ ਕੇ ਟੁੱਟ ਜਿਹੇ ਗਏ। ਇਕੱਲੇ ਵਿੱਚ ਦੋਨੋਂ ਰੋਂਦੇ, ਪਰ ਮੇਰੇ ਸਾਹਮਣੇ ਹਿੰਮਤ ਅਤੇ ਸਮਝਦਾਰੀ ਦੀਆਂ ਗੱਲਾਂ ਕਰਦੇ। ਦੀਪਾ ਦੀਦੀ ਮੈਨੂੰ ਅਤੇ ਮੇਰੀ ਮੰਮੀ ਪਾਪਾ ਨੂੰ ਆਪਣੇ ਘਰ ਲੈ ਗਈ। ਮੰਮੀ ਪਾਪਾ ਨੂੰ ਮੇਰੀ ਪ੍ਰੈਗਨੈਂਸੀ ਦੇ ਬਾਰੇ ਵਿੱਚ ਪਤਾ ਸੀ। ਉਹ ਸਮਾਜ ਅਤੇ ਪਰਿਵਾਰ ਦੇ ਲਈ ਮੈਨੂੰ ਸਮਝੌਤੇ ਦੇ ਲਈ ਰਾਜ਼ੀ ਕਰਨ ਲੱਗੇ ਸੀ। ਉਹਨਾਂ ਦਾ ਸੋਚਣਾ ਸੀ, ਇਕੱਲੇ ਇਸ ਤਰ੍ਹਾਂ ਪੁਰਸ਼ਵਾਦੀ ਸਮਾਜ ਵਿੱਚ ਕਿੱਦਾਂ ਮੈਂ ਇੱਕ ਬੱਚੇ ਨੂੰ ਪਾਲ ਸਕਦੀ ਹਾਂ, ਇਸ ਕਰਕੇ ਮੈਂ ਰੋਸ਼ਨ ਨੂੰ ਮਾਫ ਕਰ ਦੇਵਾਂ। ਮੈਂ ਚੁੱਪਚਾਪ ਕਰਕੇ ਇਹਨਾਂ ਦੀਆਂ ਗੱਲਾਂ ਸੁਣਦੀ ਰਹਿੰਦੀ ਅਤੇ ਸੋਚਦੀ ਰਹਿੰਦੀ ਕਿ ਕੀ ਅਸੀਂ ਔਰਤਾਂ ਇੰਨੀਆਂ ਕਮਜ਼ੋਰ ਹਾਂ ਕਿ ਇਕੱਲੇ ਬੱਚੇ ਨਹੀਂ ਪਾਲ ਸਕਦੀਆਂ, ਇਕੱਲੀਆਂ ਰਹਿ ਨਹੀਂ ਸਕਦੀਆਂ? ਕਿਉਂ ਹਰ ਪਲ ਸਾਨੂੰ ਜੀਣ ਦੇ ਲਈ ਆਦਮੀ ਦਾ ਸਹਾਰਾ ਚਾਹੀਦਾ? ਆਪਣੀ ਪਤਨੀ, ਮਾਂ ਨੂੰ ਧੋਖਾ ਦੇਣ ਵਾਲੇ ਆਦਮੀ ਨੂੰ ਕੀ ਕਹੋਗੇ? ਜਦੋਂ ਉਹ ਇੱਕ ਸਾਥ ਦੋ ਔਰਤਾਂ ਨਾਲ ਸੰਬੰਧ ਰੱਖੇ ਤਾਂ ਉਸ ਨੂੰ ਕੀ ਨਾਮ ਦੇਵੋਗੇ?
ਸਮਝੌਤਾ ਸਿਰਫ ਔਰਤ ਕਰੇ ਅਤੇ ਆਦਮੀ ਆਪਣੇ ਵੱਡੇ ਤੋਂ ਵੱਡੇ ਗੁਨਾਹਾਂ ਨੂੰ ਲੁਕਾ ਕੇ ਸਮਾਜ ਵਿੱਚ ਸਿਰ ਉਠਾ ਕੇ ਚੱਲੇ, ਮੈਨੂੰ ਇਹ ਸਵੀਕਾਰ ਨਹੀਂ ਸੀ। ਪਰ ਦੀਪਾ ਦੀਦੀ ਦੇ ਇਲਾਵਾ ਕੋਈ ਮੇਰੀ ਇਸ ਗੱਲ ਨੂੰ ਨਹੀਂ ਸਮਝ ਰਿਹਾ ਸੀ। ਅਗਲੇ ਦਿਨ ਸਵੇਰੇ-ਸਵੇਰੇ ਰੌਸ਼ਨ ਆਏ। ਮੇਰੀ ਪ੍ਰੈਗਨੈਂਸੀ ਦੀ ਖਬਰ ਉਹਨਾਂ ਨੂੰ ਪਤਾ ਲੱਗ ਗਈ ਸੀ। ਬੱਚੇ ਦਾ ਕਹਿ ਕੇ ਬਹੁਤ ਮਨਾਉਣ ਦੀ ਕੋਸ਼ਿਸ਼ ਕੀਤੀ, ਪਰ ਮੈਂ ਆਪਣੇ ਫੈਸਲੇ ਤੇ ਅੜੀ ਰਹੀ। ਇੱਦਾਂ ਦੇ ਇਨਸਾਨ ਦੇ ਨਾਲ ਮੈਂ ਇੱਕ ਪਲ ਵੀ ਨਹੀਂ ਰਹਿ ਸਕਦੀ ਜਿਸ ਦੀ ਇੱਕ ਰਖੇਲ ਅਤੇ ਉਸ ਦੀ ਇੱਕ ਬੇਟੀ ਹੋਵੇ। ਜ਼ਿੰਦਗੀ 'ਚ ਕਦੀ-ਕਦੀ ਇੱਦਾਂ ਦੇ ਉਤਾਰ ਚੜ੍ਹਾਅ ਵੀ ਆਉਂਦੇ ਹਨ, ਜਦੋਂ ਸਾਨੂੰ ਦਿਲ ਤੋਂ ਨਹੀਂ, ਦਿਮਾਗ ਤੋਂ ਫੈਸਲਾ ਲੈਣਾ ਪੈਂਦਾ ਹੈ। ਅੱਜ ਮੈਂ ਵੀ ਉਸੇ ਮੋੜ ਤੇ ਖੜ੍ਹੀ ਹਾਂ। ਮੈਂ ਤਲਾਕ ਦੇ ਲਈ ਕੇਸ ਦਰਜ ਕਰਵਾਇਆ। ਤਲਾਕ ਦੀ ਲੰਬੀ ਪ੍ਰਕਿਰਿਆ ਦੇ ਵਿੱਚ ਕਿਤੇ ਮੈਂ ਹਿੰਮਤ ਨਾ ਹਾਰ ਜਾਵਾਂ, ਇਹ ਸੋਚ ਕੇ ਮੇਰੀ ਸੱਸ ਨੇ ਯੂਨੀਵਰਸਿਟੀ ਵਿੱਚ ਮੇਰੀ ਐਡਮਿਸ਼ਨ ਕਰਵਾ ਦਿੱਤੀ। ਮੈਂ ਆਪਣਾ ਪੂਰਾ ਧਿਆਨ ਹੁਣ ਪੜ੍ਹਾਈ ਵਿੱਚ ਲਗਾ ਦਿੱਤਾ। ਮੇਰੀ ਸੱਸ ਆਪਣੇ ਬੇਟੇ ਨੂੰ ਛੱਡ ਮੇਰੇ ਕੋਲ ਆ ਗਈ। ਮੇਰਾ ਹੌਸਲਾ ਵਧਾਉਣ ਵਿੱਚ ਕੋਈ ਕਸਰ ਨਹੀਂ ਛੱਡੀ। ਰੌਸ਼ਨ ਨੂੰ ਆਪਣੀ ਜ਼ਮੀਨ ਜਾਇਦਾਦ ਤੋਂ ਬੇਦਖਲ ਕਰ ਦਿੱਤਾ ਅਤੇ ਸਭ ਕੁਝ ਮੇਰੇ ਅਤੇ ਮੇਰੇ ਹੋਣ ਵਾਲੇ ਬੱਚੇ ਦੇ ਨਾਮ ਕਰ ਦਿੱਤਾ। ਸਮਾਜ ਅਤੇ ਪਰਿਵਾਰ ਦੇ ਖਿਲਾਫ ਜਾ ਕੇ ਮੇਰੀ ਸੱਸ ਨੇ ਜੋ ਮੇਰੇ ਲਈ ਕੀਤਾ, ਉਸ ਦੇ ਅੱਗੇ ਅਸੀਂ ਵੀ ਝੁਕ ਗਏ ਸੀ। 3 ਮਹੀਨੇ ਗੁਜ਼ਰ ਗਏ। ਡਾਕਟਰ ਨੇ ਡਿਲੀਵਰੀ ਦੇ ਲਈ ਅਗਲੇ ਮਹੀਨੇ ਦੀ ਤਰੀਕ ਦਿੱਤੀ। ਆਖਿਰ ਉਹ ਦਿਨ ਵੀ ਆ ਗਿਆ। ਮੇਰਾ ਤੇ ਰੌਸ਼ਨ ਦਾ ਹੁਣ ਰਿਸ਼ਤਾ ਖਤਮ ਹੋ ਗਿਆ ਸੀ। ਕੁਝ ਦਿਨਾਂ ਬਾਅਦ ਹੀ ਮੈਂ ਇੱਕ ਬੇਟੇ ਨੂੰ ਜਨਮ ਦਿੱਤਾ। ਦਾਦੀ ਪੂਰਾ ਦਿਨ ਆਪਣੇ ਪੋਤੇ ਦੀ ਦੇਖਭਾਲ ਵਿੱਚ ਹੀ ਗੁਜ਼ਾਰ ਦਿੰਦੀ। ਨਾਨਾ ਨਾਨੀ ਵੀ ਆ ਗਏ। ਤਿੰਨੋਂ ਉਸ ਦੀ ਮੁਸਕਰਾਹਟ ਦੇਖ ਕੇ ਆਪਣੇ ਸਾਰੇ ਦੁੱਖ ਭੁੱਲ ਜਾਂਦੇ। ਮੈਂ ਨਿਸ਼ਚਿੰਤ ਹੋ ਕੇ ਆਪਣੀ ਪੜ੍ਹਾਈ ਵਿੱਚ ਲੱਗ ਗਈ। ਇਸ ਤਰ੍ਹਾਂ ਮਾਂ ਜੀ ਅਤੇ ਮਾਂ ਪਾਪਾ ਦੀ ਦੇਖ ਰੇਖ ਵਿੱਚ ਮੈਂ ਬੀਐਡ ਕਰ ਲਈ ਤੇ ਟੀਚਰ ਟ੍ਰੇਨਿੰਗ ਦੀ ਵੀ ਡਿਗਰੀ ਲੈ ਲਈ। 3 ਸਾਲ ਕਦੋਂ ਗੁਜ਼ਰ ਗਏ, ਪਤਾ ਹੀ ਨਹੀਂ ਲੱਗਿਆ। ਜਲਦੀ ਹੀ ਮੈਨੂੰ ਯੂਨੀਵਰਸਿਟੀ ਵਿੱਚ ਪ੍ਰੋਫੈਸਰ ਦੀ ਨੌਕਰੀ ਵੀ ਮਿਲ ਗਈ। ਹੌਲੀ-ਹੌਲੀ ਮੇਰੀ ਗੱਡੀ ਪਟੜੀ ਤੇ ਆ ਰਹੀ ਸੀ। ਕੁਝ ਦਿਨਾਂ ਬਾਅਦ ਮੇਰੀ ਸੱਸ ਦੀ ਤਬੀਅਤ ਖਰਾਬ ਹੋ ਗਈ ਅਤੇ ਉਹ ਸਾਨੂੰ ਛੱਡ ਕੇ ਇਸ ਦੁਨੀਆ ਤੋਂ ਚਲੀ ਗਈ। ਰੌਸ਼ਨ ਆਪਣੀ ਮਾਂ ਦੀ ਅੰਤਿਮ ਯਾਤਰਾ ਵਿੱਚ ਸ਼ਾਮਿਲ ਹੋਣ ਲਈ ਆਏ। ਅੰਤਿਮ ਯਾਤਰਾ ਤੋਂ ਬਾਅਦ ਜਦੋਂ ਰੌਸ਼ਨ ਮੇਰੇ ਸਾਹਮਣੇ ਆਇਆ ਤਾਂ ਅੱਜ ਮੈਂ ਸਾਲਾਂ ਤੋਂ ਦੱਬੀ ਹੋਈ ਸਾਰੀ ਭੜਾਸ ਕੱਢ ਦੇਣਾ ਚਾਹੁੰਦੀ ਸੀ, ਪਰ ਰੌਸ਼ਨ ਦਾ ਰੋਣਾ ਦੇਖ ਕੇ ਰੁਕ ਗਈ ਸੀ। ਮੈਂ ਬਾਹਰ ਜਾਣ ਲੱਗੀ, ਉਦੋਂ ਹੀ ਪਿੱਛੋਂ ਰੌਸ਼ਨ ਦੀ ਆਵਾਜ਼ ਆਈ, "ਸਤਿੰਦਰ, ਮੇਰਾ ਬੇਟਾ।" ਮੈਂ ਕਿਹਾ, "ਰੌਸ਼ਨ, ਤੁਹਾਡਾ ਕੋਈ ਬੇਟਾ ਨਹੀਂ ਹੈ।"
ਜਿਸ ਨੂੰ ਹੁਣ ਮੇਰਾ ਬੇਟਾ ਕਿਹਾ, ਕੀ ਉਸ ਦਾ ਨਾਂ ਪਤਾ ਹੈ ਤੈਨੂੰ? ਤੇਰੀ ਇੱਕ ਬੇਟੀ ਹੈ ਜੋ ਮੈਨੂੰ ਪਤਾ ਹੈ। ਬਸ ਉਸ ਨੂੰ ਅਤੇ ਆਪਣੀ ਪਤਨੀ ਨੂੰ ਦੇਖੋ। ਅੱਜ ਤੋਂ ਬਾਅਦ ਮੈਨੂੰ ਫੋਨ ਕਰਕੇ ਜਾਂ ਮਿਲਣ ਦੀ ਕੋਸ਼ਿਸ਼ ਵੀ ਨਾ ਕਰਨਾ। ਰੋਸ਼ਨ ਵਾਪਸ ਨੂਰ ਦੇ ਕੋਲ ਚਲਾ ਗਿਆ, ਕਿਉਂਕਿ ਨੂਰ ਨੂੰ ਵੀ ਉਸਦੇ ਫੌਜੀ ਪਤੀ ਨੇ ਤਲਾਕ ਦੇ ਦਿੱਤਾ ਸੀ। ਅੱਜ ਮੇਰਾ ਮਨ ਸਾਫ਼ ਹੋ ਗਿਆ। ਹੁਣ ਮੇਰਾ ਬੇਟਾ 25 ਸਾਲ ਦਾ ਹੋ ਗਿਆ ਹੈ। ਉਸ ਨੂੰ ਪੁਲਿਸ ਅਫਸਰ ਦੀ ਨੌਕਰੀ ਮਿਲ ਗਈ ਹੈ। ਆਪਣੇ ਮਾਂ-ਬਾਪ ਦੇ ਨਾਲ ਆਪਣੀ ਬਹੂ ਦੇ ਆਉਣ ਦਾ ਰਾਹ ਦੇਖ ਰਹੀ ਹਾਂ, ਕਿਉਂਕਿ ਮੈਂ ਆਪਣੇ ਬੇਟੇ ਦਾ ਰਿਸ਼ਤਾ ਵੀ ਪੱਕਾ ਕਰ ਦਿੱਤਾ ਹੈ। ਸੋ ਦੋਸਤੋ, ਇਹ ਸੀ ਜੀ ਅੱਜ ਦੀ ਆਪਣੀ ਕਹਾਣੀ। ਕਹਾਣੀ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ। ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।